ਸਤਿਨਾਮ। ਵਾਹਿਗੁਰੂ ਸਾਹਿਬ ਜੀ। ਕਬੀਰ ਸੇਵਾ ਕੋ ਦੁਇ ਭਲੇ, ਇਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਗਤ ਕੋ, ਸੰਤ ਜੋ ਪਾਵੈ ਨਾਮ। ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਵਿਸ਼ਵ ਕਲਿਆਣਕਾਰੀ ਚਬਰ ਛਤਰ ਤਖਤ ਦੇ ਮਾਲਕ ਵਾਲੀਏ ਕੁਲ ਆਲਮ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਸਤਿਗੁਰਾਂ ਦੀ ਪਾਵਨ ਗੋਦ ਦਾ ਸ਼ਿੰਗਾਰ ਬਣ ਬੈਠੇ ਗੁਰੂ ਰੂਪ ਗੁਰੂ ਸਰੂਪ ਖਾਲਸਾ ਸਤ ਸੰਗੀ ਜਨੋ, ਵੱਡਿਆਂ ਭਾਗਾਂ ਵਾਲੇ ਹਾਂ, ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਰਹਿਮਤ ਹੋਈ। ਹਰ ਸਾਲ ਦੀ ਤਰ੍ਹਾਂ ਭਗਤੀ ਦੇ ਪੁੰਜ ਸਾਡੇ ਆਦਰਯੋਗ ਬਾਬਾ ਮਸਤੂ ਜੀ ਦੀ ਸਾਲਾਨਾ ਯਾਦ ਦੇ ਅੰਦਰ ਜੁੜ ਮਿਲ ਕੇ ਹਰ ਸਾਲ ਦੀ ਤਰ੍ਹਾਂ ਅੱਜ ਦਾ ਇਹ ਗੁਰਮਤਿ ਸਮਾਗਮ ਆਯੋਜਿਤ ਕੀਤਾ ਹੈ, ਜਿੱਥੇ ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ। ਉਪਰੰਤ ਦੀਵਾਨ ਦੀ ਆਰੰਭਤਾ ਤੋਂ ਪਹਿਲਾਂ ਅਰਦਾਸ ਬੇਨਤੀ ਕੀਤੀ ਗਈ। ਮੇਰੇ ਤੋਂ ਪਹਿਲਾਂ ਨਿਹੰਗ ਸਿੰਘ ਫੌਜਾਂ ਨਿਹੰਗੀ ਬਾਣਿਆਂ ਦੇ ਅੰਦਰ ਭਾਈ ਰਣਦੀਪ ਸਿੰਘ ਜੀ ਦੇ ਜਥੇ ਨੇ ਆਪ ਜੀ ਨੂੰ ਬੜੇ ਪਿਆਰ ਦੇ ਨਾਲ ਰੱਬੀ ਬਾਣੀ ਦੇ ਨਾਲ ਸਰਸ਼ਾਰ ਕੀਤਾ। ਆਓ ਜਿਤਨਾ ਕੋ ਸਮਾਂ ਬਖਸ਼ਿਸ਼ ਹੋਇਆ, ਸਮੇਂ ਵਿੱਚ ਰਹਿ ਕੇ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਮਨ ਬਿਰਤੀਆਂ ਦੀ ਇਕਾਗਰਤਾ ਵਾਸਤੇ ਅਦਬ ਸਹਿਤ ਝੁਕਾ ਕੇ ਸੀਸ, ਰਸਨਾ ਨੂੰ ਕਰੀਏ ਪਵਿੱਤਰ, ਪਿਆਰ ਸਹਿਤ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਨੇ ਪਹਿਲਾ ਸ਼ਬਦ ਪੜ੍ਹਿਆ ਸੀ ਕਿ ਸੰਤ ਸ਼ਰਨ ਜੋ ਜਨ ਪਰੈ, ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸਮਾਪਤੀ ਵੱਲ ਵਧਦਿਆਂ ਹੋਇਆਂ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਮੁਖਾਰ ਬਿੰਦ ਵਿੱਚੋਂ ਉਚਾਰਨ ਕੀਤਾ ਹੋਇਆ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੰਦਰ 31 ਰਾਗਾਂ ਦੀ ਤਰਤੀਬ ਵਿੱਚੋਂ ਜੈਤਸਰੀ ਰਾਗ ਦੇ ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ 701 ਅੰਗ ਤੇ ਆਪ ਜੀ ਨੇ ਜਿਹੜਾ ਪਾਵਨ ਸ਼ਬਦ ਸਰਵਣ ਕੀਤਾ ਕਿ ਕੋਈ ਜਨ ਹਰ ਸਿਉ ਦੇਵੈ ਜੋਰ। ਹੁਣ ਸਾਧ ਸੰਗਤ, ਸੰਸਾਰ ਦੇ ਵਿੱਚ ਬਹੁਤ ਸਾਰੇ ਐਸੇ ਨੇ ਜਿਹੜੇ ਆਏ ਬਸ ਇਹੋ ਹੀ ਸਮਝਿਆ ਕਿ ਖਾ ਪੀ ਕੇ ਹੱਸ ਖੇਡ ਕੇ ਸੰਸਾਰ ਤੋਂ ਚਲੇ ਜਾਣਾ। ਪਰ ਸਤਿਗੁਰੂ ਦੇ ਬਚਨ ਪੜ੍ਹਦੇ ਹੋ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ। ਨਾਮ ਜਿਨ੍ਹਾਂ ਦੀ ਯਾਦ ਅੰਦਰ ਜੁੜ ਕੇ ਬੈਠੇ ਆ ਨਾ ਬਾਬਾ ਮਸਤੂ ਜੀ, ਉਹਨਾਂ ਨੇ ਸੱਚਮੁੱਚ ਇਸ ਨਾਮ ਦੇ ਬੀਜ ਨੂੰ ਵੰਡਿਆ। ਆ ਦੇਖੋ, ਕੋਈ ਕਿਸਾਨ ਹੈ ਨਾ, ਬੜੀ ਮਿਹਨਤ ਦੇ ਨਾਲ ਖੇਤ ਨੂੰ ਤਿਆਰ ਕਰਦਾ, ਚੰਗੀ ਕੁਆਲਿਟੀ ਦਾ ਬੀਜ ਲਿਆ ਕੇ ਤੇ ਖੇਤ ਦੇ ਵਿੱਚ ਪਾਉਂਦਾ, ਫਿਰ ਉਸ ਖੇਤ ਦੇ ਵਿੱਚੋਂ ਚੰਗੇ ਨਫੇ ਦੀ ਆਸ ਰੱਖਦਾ। ਹੁਣ ਆ ਜਿਹੜੀ ਜਗ੍ਹਾ ਤੇ, ਜਿਹੜੇ ਸਥਾਨ ਤੇ ਬੈਠੇ ਹੋ, ਇਹ ਧਰਤੀ ਨੂੰ ਵਾਰ-ਵਾਰ ਕਿਉਂ ਸਜਦਾ ਕਰਦੇ ਆ? ਇਹਦੇ ਕਣ ਕਣ ਵਿੱਚੋਂ ਮਹਾਂਪੁਰਖਾਂ ਦੀ ਕੀਤੀ ਹੋਈ ਬੰਦਗੀ ਦੀ ਖੁਸ਼ਬੂ ਸੁਗੰਧੀ ਸਾਡੇ ਤੱਕ ਪਹੁੰਚ ਰਹੀ ਹੈ। ਕੋਈ ਕਹਿੰਦਾ ਜੀ ਦੁੱਧ ਮੰਗਿਆ ਦੁੱਧ ਮਿਲਿਆ, ਕੋਈ ਕਹਿੰਦਾ ਪੁੱਤ ਮੰਗਿਆ ਪੁੱਤ ਮਿਲਿਆ। ਪਰ ਵਾਹਦ ਗੁਰੂ ਨਾਨਕ ਦਾ ਘਰ, ਜਿਸ ਘਰ ਦੇ ਵਿੱਚੋਂ ਜਿਸ ਭਾਵਨਾ ਦੇ ਨਾਲ ਕੋਈ ਮੰਗਦਾ, ਗੁਰੂ ਨਾਨਕ ਸਾਹਿਬ ਦਾ ਘਰ ਉਹਦੀ ਖਾਲੀ ਝੋਲੀ ਨੂੰ ਭਰ ਦਿੰਦਾ। ਬਾਬਾ ਮਸਤੂ ਜੀ ਨੇ ਲੰਮਾ ਸਮਾਂ ਬੰਦਗੀ ਕੀਤੀ, ਤਪ ਕੀਤੀ, ਜੰਗਲ ਦੇ ਵਿੱਚ ਮੰਗਲ ਲਾਇਆ। ਇਸ ਧਰਤੀ ਨੂੰ ਸਜਦਾ ਕਰ ਰਹੇ ਹਾਂ। ਤੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਬਚਨ ਨੇ, ਕੋਈ ਜਨ ਹਰ ਸਿਉ ਦੇਵੈ ਜੋਰ। ਜਿਹੜਾ ਮੈਨੂੰ ਉਸ ਨਿਰੰਕਾਰ ਦੇ ਨਾਲ ਜੋੜਦਾ, ਫਿਰ ਮੈਂ ਕੀ ਕਰਾਂਗਾ? ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਨ ਆਕੋਰ। ਕਹਿਣ ਲੱਗੇ ਜਿਹੜੇ ਉਸ ਪ੍ਰਮਾਤਮਾ ਦੇ ਨਾਮ ਨਾਲ ਜੋੜਦੇ ਆ ਨਾ, ਉਹਨਾਂ ਦੇ ਮੈਂ ਦੋਨੇ ਹੱਥਾਂ ਦੇ ਨਾਲ ਚਰਨ ਫੜ ਲਵਾਂਗਾ। ਇਸ ਆਪਣੀ ਰਸਨਾ ਦੇ ਨਾਲ ਉਹਨਾਂ ਦੇ ਪ੍ਰਤੀ ਮਿੱਠੇ ਬੋਲ ਬੋਲਾਂਗਾ। ਹੁਣ ਸਤਿਗੁਰੂ ਨੇ ਬੜੇ ਪਿਆਰੇ ਬਚਨ ਗੁਰਬਾਣੀ ਦੇ ਵਿੱਚ ਕਹੇ। ਮਹਾਰਾਜ ਕਹਿੰਦੇ ਕਿ ਆ ਜਿਹੜੀ ਜ਼ੁਬਾਨ ਹੈ ਨਾ, ਇਹ ਤਖਤ ਤੋਂ ਨੀਵੇਂ ਬਿਠਾ ਸਕਦੀ ਹੈ ਤੇ ਨੀਵੇਂ ਨੂੰ ਚੁੱਕ ਕੇ ਤਖਤ ਤੇ ਬਿਠਾ ਦਿੰਦੀ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਸਵਾਲ ਕੀਤਾ ਕਿ ਮਹਾਰਾਜ, ਕਿਹੜੀ ਵਸਤੂ, ਕਿਹੜੀ ਭੇਟਾ ਤੁਹਾਡੇ ਚਰਨਾਂ ਦੇ ਵਿੱਚ ਅਰਪਣ ਕੀਤੀ ਜਾਵੇ ਜਿਹਦੇ ਨਾਲ ਸਾਡੇ ਜੀਵਨ ਦਾ ਉਧਾਰ ਹੋ ਜਾਵੇ? ਤੇ ਸਤਿਗੁਰੂ ਦੇ ਬਚਨ ਸਨ, ਫਿਰ ਕੈ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮੋਹ ਕੈ ਬੋਲਨ ਬੋਲੀਐ ਜਿਤ ਸੁਨ ਧਰੇ ਪਿਆਰ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਨ ਉਕੋਰ। ਉਹਨਾਂ ਦੇ ਚਰਨਾਂ ਤੋਂ ਆਪਣਾ ਆਪ ਮੈਂ ਨਿਛਾਵਰ ਕਰ ਦੇਵਾਂਗਾ। ਸਮੇਂ ਵਿੱਚ ਰਹਿ ਕੇ ਬੇਨਤੀ ਕਰਾਂ, ਭਾਈ ਗੁਰਦਾਸ ਸਾਹਿਬ ਜੀ ਨੇ ਆਪਣੇ ਕਵਿਤ ਦੇ ਅੰਦਰ ਬੜੀਆਂ ਪਿਆਰੀਆਂ ਚਾਰ ਉਦਾਹਰਨਾਂ ਦਿੱਤੀਆਂ ਨੇ, ਬੜੀਆਂ ਸੌਖੀਆਂ ਤੇ ਰੋਜ਼ਮਰਾ ਜ਼ਿੰਦਗੀ ਦੇ ਨਾਲ ਸੰਬੰਧਿਤ। ਭਾਈ ਸਾਹਿਬ ਕਹਿੰਦੇ ਕਿ ਜਿਸ ਜਗ੍ਹਾ ਤੇ ਹਨੇਰਾ ਹੋਵੇ, ਉੱਥੇ ਅਸੀਂ ਚਾਨਣ ਕਰਨਾ ਹੋਵੇ, ਭਾਵ ਰੋਸ਼ਨੀ ਕਰਨੀ ਹੋਵੇ, ਤੇ ਸਾਨੂੰ ਉਦਮ ਕਰਨਾ ਪਵੇਗਾ। ਅੱਜ ਤੇ ਸਾਡੇ ਕੋਲੋਂ ਸਾਧਨ ਹੀ ਬਹੁਤ ਜ਼ਿਆਦਾ ਆ ਗਏ, ਵਧੀਆ ਆ ਗਏ। ਆ ਪੁਰਾਤਨ ਸਮੇਂ ਨੂੰ ਦੇਖਿਆ ਜਾਵੇ, ਮਾਤਾਵਾਂ ਨੇ ਆਟੇ ਦਾ ਦੀਵਾ ਤਿਆਰ ਕਰਨਾ ਤੇ ਵਿੱਚ ਬੱਤੀ ਪਾ ਕੇ, ਤੇਲ ਪਾ ਕੇ, ਉਹਨੂੰ ਜਗਾ ਕੇ ਹਨੇਰੇ ਵਾਲੀ ਜਗ੍ਹਾ ਤੇ ਰੋਸ਼ਨੀ ਕੀਤੀ ਜਾਂਦੀ ਸੀ। ਫਿਰ ਬਹਿ ਕੇ ਪਰਿਵਾਰ ਨੇ ਪ੍ਰਸ਼ਾਦਾ ਛਕਣਾ। ਮੈਂ ਕਹਿੰਦਾ ਕਿ ਜਿਹੜੇ ਸਾਡੇ ਵੱਡੇ ਸਨ, ਉਹਨਾਂ ਨੂੰ ਨਮਸਕਾਰ। ਅਸੀਂ ਅੱਜ ਕਹਿੰਦੇ ਆ ਕਿ ਦੀਵਾ ਬੁਝਾ ਦੇਵੋ। ਉਹਨਾਂ ਨੇ ਬੜੇ ਸੁਲਝੇ ਹੋਏ ਸ਼ਬਦ ਵਰਤੇ, ਕਹਿਣ ਲੱਗੇ ਕਿ ਦੀਵੇ ਨੂੰ ਵਧਾ ਦਿੱਤਾ ਜਾਵੇ। ਅਸੀਂ ਕਹਿੰਦੇ ਆ ਦੁਕਾਨ ਬੰਦ ਕੀਤੀ ਜਾਵੇ, ਕਹਿਣ ਲੱਗੇ ਦੁਕਾਨ ਨੂੰ ਵਧਾਇਆ ਜਾਵੇ। ਹੁਣ ਭਾਈ ਗੁਰਦਾਸ ਸਾਹਿਬ ਕਹਿੰਦੇ ਕਿ ਦੇਖੋ, ਇਸ ਦੀਵੇ ਨੂੰ ਬਾਲਣ ਦੇ ਵਾਸਤੇ, ਹਨੇਰੇ ਵਾਲੀ ਜਗ੍ਹਾ ਤੇ ਰੋਸ਼ਨੀ ਕਰਨ ਦੇ ਵਾਸਤੇ, ਕਹਿਣ ਲੱਗੇ ਕਿਸੇ ਨਾ ਕਿਸੇ ਨੂੰ ਆਪਣੀ ਕੁਰਬਾਨੀ ਦੇਣੀ ਪਈ। ਗੁਰੂ ਨਾਨਕ ਸਾਹਿਬ ਦੇ ਬਚਨ ਪੜ੍ਹਦੇ ਹੋ, ਆਸਾ ਕੀ ਵਾਰ ਦੇ ਬਚਨ ਨੇ ਕਿ ਛੁੱਟੈ ਤਿਲ ਬੁਆੜ ਜਿਉ ਛੁੰਨੇ ਅੰਦਰ ਖੇਤ। ਹੁਣ ਜਿਸ ਖੇਤ ਦੇ ਮਾਲਕ ਨੇ ਖੇਤ ਨੂੰ ਤਿਆਰ ਕੀਤਾ ਹੈ, ਉਸ ਖੇਤ ਦੇ ਅੰਦਰ ਤਿਲ ਦੇ ਬੀਜ ਨੂੰ ਪਾਇਆ। ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਕਿ ਜਿਸ ਤਿਲ ਦੇ ਭਾਵ ਬੂਟੇ ਨੂੰ ਫਲ ਲੱਗਾ ਨਾ, ਖੇਤ ਦੇ ਮਾਲਕ ਨੇ ਵੱਢਿਆ ਤੇ ਉਹਦੀ ਸਾਂਭ ਸੰਭਾਲ ਕਰਕੇ ਘਰ ਲੈ ਕੇ ਆਇਆ, ਤੇ ਜਿਸ ਖੇਤ ਦੇ ਵਿੱਚ ਬੂਟੇ ਨੂੰ ਫਲ ਨਹੀਂ ਲੱਗਿਆ ਤੇ ਖੇਤ ਵਿੱਚ ਛੱਡ ਦਿੱਤਾ ਗਿਆ। ਛੁੱਟੇ ਤਿਲ ਬੁਆੜ ਜਿਉ ਛੁੰਨੇ ਅੰਦਰ ਖੇਤ, ਪਸ਼ੂ ਆਏ ਪੈਰਾਂ ਦੇ ਨਾਲ ਉਹਨੂੰ ਲਤਾੜ ਕੇ ਚਲੇ ਗਏ। ਹੁਣ ਭਾਈ ਸਾਹਿਬ ਕਹਿੰਦੇ ਕਿ ਜਿਹੜੇ ਤਿਲ ਦੇ ਫਲ ਨੂੰ ਘਰ ਲੈ ਕੇ ਮਨੁੱਖ ਆਇਆ, ਕਿਸਾਨ ਲੈ ਕੇ ਆਇਆ, ਉਸ ਤਿਲ ਨੂੰ ਕੱਢ ਕੇ ਕੋਹਲੂ ਦੇ ਵਿੱਚ ਪਾ ਕੇ ਪੀੜਿਆ ਗਿਆ, ਉਹਦੀ ਰੱਤ ਕੱਢੀ ਤੇ ਦੀਵੇ ਵਿੱਚ ਪਾ ਕੇ ਜਿਸ ਜਗ੍ਹਾ ਤੇ ਹਨੇਰਾ ਸੀ ਰੋਸ਼ਨੀ ਕੀਤੀ ਗਈ। ਬੜੀ ਵੱਡੀ ਤਿਲ ਦੀ ਕੁਰਬਾਨੀ ਹੈ ਨਾ। ਆਪਣੇ ਆਪ ਨੂੰ ਕੋਹਲੂ ਦੇ ਵਿੱਚ ਪਾ ਕੇ ਪੜਾਇਆ, ਉਹਦੀ ਰੱਤ ਕੱਢੀ ਗਈ, ਦੀਵੇ ਵਿੱਚ ਪਾ ਕੇ ਹਨੇਰੇ ਵਾਲੀ ਜਗ੍ਹਾ ਤੇ ਰੋਸ਼ਨੀ ਕੀਤੀ ਜਾਂਦੀ ਹੈ। ਜੇ ਇਹ ਤਿਲ ਕੁਰਬਾਨੀ ਨਾ ਦਿੰਦਾ, ਕਦੇ ਵੀ ਹਨੇਰੇ ਵਾਲੀ ਜਗ੍ਹਾ ਤੇ ਰੋਸ਼ਨੀ ਨਹੀਂ ਸੀ ਹੋ ਸਕਦੀ। ਦੂਸਰੀ ਉਦਾਹਰਨ ਦੇ ਵਿੱਚ ਭਾਈ ਗੁਰਦਾਸ ਸਾਹਿਬ ਜੀ ਨੇ ਸਮਝਾਇਆ ਕਿ ਕਹਿਣ ਲੱਗੇ ਕਿ ਆ ਤੰਤੀ ਸਾਜ਼ ਵਾਲੇ, ਆ ਤੁਸੀਂ ਮੇਰੇ ਤੋਂ ਬਾਅਦ ਪੰਥ ਦਾ ਮਹਾਨ ਢਾਡੀ ਜਥਾ ਗਿਆਨੀ ਸਰੂਪ ਸਿੰਘ ਜੀ ਕੰਡਿਆਣਾ, ਉਹ ਵੀ ਪਹੁੰਚ ਰਹੇ ਨੇ। ਉਹਨਾਂ ਦੇ ਜਥੇ ਦੇ ਦਰਸ਼ਨ ਕਰੋਗੇ, ਚਾਰ ਸਾਥੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਤੰਤੀ ਸਾਜ਼ ਵਾਲਾ ਹੁੰਦਾ, ਜਿਹਨੂੰ ਅਸੀਂ ਸਰੰਗੀ ਆਖਦੇ ਹਾਂ। ਭਾਈ ਗੁਰਦਾਸ ਸਾਹਿਬ ਕਹਿੰਦੇ ਕਿ ਬੱਕਰੀ ਨੇ ਆਪਣੇ ਆਪ ਨੂੰ ਕੀਮਾ ਕੀਮਾ ਵਾਲ ਦੀ ਤਰ੍ਹਾਂ ਬਰੀਕ ਕਰਕੇ ਕਟਵਾਇਆ, ਬੱਕਰੀ ਨੂੰ ਕੀਮਾ ਕੀਮਾ ਕਰਕੇ ਕੱਟਿਆ, ਉਹਦੀਆਂ ਆਂਦਰਾਂ ਦੀ ਤਾਰ ਬਣਾਈ, ਤੰਤੀ ਸਾਜ਼ ਤੇ ਫਿੱਟ ਕੀਤੀ ਗਈ ਤੇ ਤੰਤੀ ਸਾਜ਼ ਦੇ ਵਿੱਚੋਂ ਫਿਰ ਮਨ ਭਾਉਂਦੇ ਰਾਗ ਅਲਾਪੇ ਗਏ। ਬਲਕਿ ਕਿ ਇਸ ਬੱਕਰੀ ਦੀ ਕੁਰਬਾਨੀ ਹੈ। ਤੀਸਰੀ ਉਦਾਹਰਨ ਭਾਈ ਗੁਰਦਾਸ ਸਾਹਿਬ ਜੀ ਨੇ ਇੱਕ ਸ਼ੀਸ਼ੇ ਦੀ ਦਿੱਤੀ ਹੈ। ਸਾਧ ਸੰਗਤ, ਦੁਨੀਆ ਦਾ ਕੋਈ ਵੀ ਮਨੁੱਖ ਐਸਾ ਨਹੀਂ ਜਿਹੜਾ ਘਰ ਤੋਂ ਬਾਹਰ ਨਿਕਲਣ ਲੱਗਿਆ ਕਦੇ ਇਸ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਆਪਣੇ ਤਨ ਨੂੰ ਨਾ ਸ਼ਿੰਗਾਰਦਾ ਹੋਵੇ, ਨਾ ਦੇਖਦਾ ਹੋਵੇ। ਪਰ ਭਾਈ ਸਾਹਿਬ ਕਹਿੰਦੇ ਕਿ ਕੀਮਤੀ ਮਿੱਟੀ ਨੇ ਆਪਣੇ ਤਨ ਦੇ ਉੱਪਰ ਲੰਬਾ ਸਮਾਂ ਸੇਕ ਨੂੰ ਹੰਢਾਇਆ, ਹੰਢਾਣ ਤੋਂ ਬਾਅਦ ਇਹ ਸ਼ੀਸ਼ਾ ਦਰਪਣ ਬਣ ਕੇ ਸਾਡੇ ਸਾਹਮਣੇ ਆਇਆ ਤੇ ਜਿਹੜਾ ਸਾਡੇ ਇਹ ਸਰੀਰ ਦੀਆਂ ਕਮੀਆਂ ਨੂੰ ਦੱਸਦਾ ਹੈ।
ਚੌਥੀ ਉਦਾਹਰਨ ਆ, ਜਿਨ੍ਹਾਂ ਮਹਾਂਪੁਰਖਾਂ ਦੀ ਯਾਦ ਦੇ ਅੰਦਰ ਜੁੜ ਬੈਠੇ ਹੋ ਨਾ, ਇਹਨਾਂ ਦੀ ਦਿੱਤੀ ਹੈ। ਕਹਿਣ ਲੱਗੇ ਜੰਗਲਾਂ ਦੇ ਵਿੱਚ ਰਹਿ ਕੇ, ਭੁੱਖਿਆਂ ਰਹਿ ਕੇ, ਭਾਈ ਗੁਰਦਾਸ ਸਾਹਿਬ ਦੇ ਬਚਨ ਪੜ੍ਹਦੇ ਹੋ, ਬਾਬਾ ਦੇਖੈ ਧਿਆਨ ਧਰ, ਜਲਤੀ ਸਾ ਪ੍ਰਿਥਵੀ ਦਿਸ ਆਈ, ਬਾਜ ਗੁਰੂ ਗੁਬਾਰ ਹੈ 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 ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ, ਚੜਿਆ ਸੋਧਨ ਧਰਤ ਲੁਕਾਈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆ ਸੰਸਾਰ ਦੀ ਹਾਲਤ ਨੂੰ ਦੇਖਿਆ। ਰਾਜੇ ਸ਼ੀ ਮੁਕੱਦਮ ਕੁੱਤੇ, ਕਲ ਆਈ ਕੁੱਤੇ ਮੂਈ ਖਾਜ ਹੁਆ ਮਰਦਾਰ ਗੁਸਾਈ। ਰਾਜੇ ਪਾਪ ਕਮਾਵਦੇ ਉਲਟੀ ਵਾਢ ਖੇਤ ਕੋ ਖਾਈ। ਪਰਜਾ ਅੰਧੀ ਗਿਆਨ ਬਿਨ ਕੂੜ ਕਸਤ ਮੁਖੋਂ ਅਲਾਈ। ਅਸਲ ਵਿੱਚ ਭਾਈ ਗੁਰਦਾਸ ਸਾਹਿਬ ਕਹਿੰਦੇ ਕਿ ਇਹੋ ਜਿਹੀ ਹਾਲਤ ਬਣ ਚੁੱਕੀ ਸੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜੀਵਨ ਦੇ ਸਾਰੇ ਸੁੱਖ ਆਨੰਦ ਛੱਡੇ। ਪਟਵਾਰੀ ਦਾ ਪੁੱਤਰ ਹੋਵੇ, ਰਾਏ ਬੁਲਾਰ ਦਾ ਨਜ਼ਦੀਕੀਆ ਹੋਵੇ, ਰਾਏ ਬੁਲਾਰ ਇਹਨੂੰ ਆਪਣਾ ਗੁਰੂ ਮੰਨਦਾ ਹੋਵੇ, ਫਿਰ ਵੀ ਸਾਧ ਸੰਗਤ ਉਦਾਸੀਆਂ ਦੇ ਉੱਪਰ ਚਲੇ ਜਾਣਾ ਕੋਈ ਸੌਖੀ ਗੱਲ ਨਹੀਂ ਸੀ। ਪਰਿਵਾਰ ਨੂੰ ਤਿਆਗਣਾ ਕੋਈ ਸੌਖੀ ਗੱਲ ਨਹੀਂ ਸੀ। ਹੁਣ ਭਾਈ ਗੁਰਦਾਸ ਸਾਹਿਬ ਨੇ ਜਿਹੜੇ ਬਚਨ ਕਹੇ ਨਾ, ਕਹਿਣ ਲੱਗੇ ਇਹਨਾਂ ਮਹਾਂਪੁਰਖਾਂ ਦੀ ਬੰਦਗੀ ਕਰਕੇ, ਭਗਤੀ ਕਰਕੇ ਆ ਜੀਵਨ ਸਾਨੂੰ ਦਾਨ ਵਜੋਂ ਮਿਲਿਆ। ਭਾਈ ਗੁਰਦਾਸ ਸਾਹਿਬ ਜੀ ਦੇ ਬੋਲ ਨੇ, ਬੜੇ ਧਿਆਨ ਦੇ ਨਾਲ ਸਰਵਣ ਕਰਿਓ ਜੀ। ਜੈਸੇ ਤਿਲ ਪੀੜ ਤੇਲ ਕਾਢੀਅਤ ਕਸ਼ਟ ਕੈ, ਜਾਂ ਤੇ ਹੋਏ ਦੀਪਕ ਜਰਾਏ ਉਜਿਆਰੋ ਜੀ। ਭਾਈ ਸਾਹਿਬ ਕਹਿੰਦੇ ਕਿ ਤਿਲ ਨੂੰ ਕੋਹਲੂ ਦੇ ਵਿੱਚ ਪਾ ਕੇ ਪੀੜਿਆ, ਇਹਦੀ ਰਤ ਕੱਢ ਕੇ ਦੀਵੇ ਵਿੱਚ ਪਾ ਕੇ ਹਨੇਰੇ ਵਾਲੀ ਜਗ੍ਹਾ ਤੇ ਰੋਸ਼ਨੀ ਕੀਤੀ ਗਈ। ਜੈਸੇ ਤਿਲ ਪੀੜ ਤੇਲ ਕਾਢੀਅਤ ਕਸ਼ਟ ਕੈ, ਜਾਂ ਤੇ ਹੋਏ ਦੀਪਕ ਜਰਾਏ ਉਜਿਆਰੋ ਜੀ। ਜੈਸੇ ਰੋਮ ਰੋਮ ਕਰ ਕਾਟੀਏ ਅਜਾ ਕੋ ਤਨ। ਅਜਾ ਤੋਂ ਭਾਵ ਹੈ ਬੱਕਰੀ, ਰੋਮ ਤੋਂ ਭਾਵ ਹੈ ਸਾਡੇ ਕੇਸ। ਭਾਈ ਸਾਹਿਬ ਕਹਿੰਦੇ ਕਿ ਰੋਮ ਦੀ ਤਰ੍ਹਾਂ, ਕੇਸਾਂ ਦੀ ਤਰ੍ਹਾਂ ਬਰੀਕ ਕਰਕੇ ਬੱਕਰੀ ਦੇ ਤਨ ਨੂੰ ਕੱਟਿਆ ਗਿਆ। ਜੈਸੇ ਰੋਮ ਰੋਮ ਕਰ ਕਾਟੀਏ ਅਜਾ ਕੋ ਤਨ, ਤਾਂ ਕੀ ਤਾਂਤ ਬਾਜੈ ਰਾਗ ਰਾਗਨੀ ਪਿਆਰੋ ਜੀ। ਕਹਿਣ ਲੱਗੇ ਇਹਦੀ ਆਂਦਰਾਂ ਦੀ ਇਹ ਤਾਰ ਬਣਾ ਕੇ ਇਸ ਤੰਤੀ ਸਾਜ਼ ਤੇ ਫਿੱਟ ਕੀਤੀ ਗਈ।
ਤਾਂ ਹੀ ਇਸ ਤੰਤੀ ਸਾਜ਼ ਦੇ ਵਿੱਚੋਂ ਮਨ ਭਾਉਂਦੇ ਰਾਗ ਅਲਾਪੇ ਗਏ। ਤੇ ਤੀਸਰੀ ਉਦਾਹਰਨ ਦਿੰਦੇ ਨੇ, ਜੈਸੇ ਤੋ ਉਲਟਾਏ ਦਰਪਨ ਕੀਜੈ ਲੋਸ਼ਟ ਛੇਤੀ, ਤਾਂ ਤੇ ਮੁਖ ਦੇਖਤ ਸਗਲ ਸੰਸਾਰੋ ਜੀ। ਕਹਿਣ ਲੱਗੇ ਫੇਰ ਹੀ ਇਹ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਤਨ ਦਾ ਸ਼ਿੰਗਾਰ ਕੀਤਾ ਜਾਂਦਾ ਹੈ। ਜੇ ਇਸ ਮਿੱਟੀ ਨੇ ਆਪਣੇ ਤਨ ਦੇ ਉੱਪਰ ਸੇਕ ਨੂੰ ਜੜਿਆ। ਤੇ ਚੌਥੀ ਉਦਾਹਰਨ ਭਾਈ ਸਾਹਿਬ ਜੀ ਨੇ ਦਿੱਤੀ, ਜੈਸੇ ਦੂਖ ਭੂਖ ਸੁਖ ਸਾਧਨਾ ਕੇ ਸਾਧ ਭਏ, ਤਾਂ ਹੀ ਜਗਤ ਕੋ ਕਰਤ ਨਿਸਤਾਰੋ ਜੀ। ਆ ਸਾਡੀਆਂ ਝੋਲੀਆਂ ਦੇ ਵਿੱਚ ਆ ਜਿਹੜੇ ਸੁੱਖ ਪਏ ਆ ਨਾ, ਕਈ ਵਾਰੀ ਮੈਂ ਬੇਨਤੀ ਕਰਨਾ ਕਿ ਆ ਬੱਚੇ ਸਾਡੀ ਗੋਦ ਦੇ ਅੰਦਰ ਹੱਸਦੇ ਖੇਡਦੇ ਕਿਲਕਾਰੀਆਂ ਮਾਰਦੇ ਬੜੇ ਪਿਆਰੇ ਲੱਗਦੇ ਨੇ। ਤੇ ਜਦੋਂ ਵੀ ਇਹਨਾਂ ਦੇ ਮੁਖ ਦੇ ਵਿੱਚ ਕੋਈ ਪਦਾਰਥ ਪਾਉਂਦੇ ਹੋ ਨਾ, ਤੇ ਸਾਧ ਸੰਗਤ ਇੱਕ ਵਾਰੀ ਸਰਹੰਦ ਦੀ ਦੀਵਾਰ ਨੂੰ ਜ਼ਰੂਰ ਚੇਤੇ ਕੀਤਾ ਜਾਵੇ। ਜੇ ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਆਪਣੇ ਆਪ ਨੂੰ ਇਸ ਸਰਹੰਦ ਦੀ ਦੀਵਾਰ ਦੇ ਅੰਦਰ ਦਫਨ ਨਾ ਕਰਵਾਉਂਦੇ, ਤੇ ਸੱਚਮੁੱਚ ਇਹ ਬੱਚੇ ਸਾਡੀਆਂ ਝੋਲੀਆਂ 'ਚ ਨਹੀਂ ਸਨ ਖੇਡਣੇ। ਇਹ ਉਹਨਾਂ ਬਾਬਿਆਂ ਦੀ ਕਿਰਪਾ ਹੈ ਜਿਨ੍ਹਾਂ ਨੇ ਸਾਡੇ ਤੇ ਐਡਾ ਵੱਡਾ ਪਰ ਉਪਕਾਰ ਕੀਤਾ। ਭਾਈ ਗੁਰਦਾਸ ਸਾਹਿਬ ਜੀ ਦੇ ਜਿਹੜੇ ਬਚਨ ਹੈ, ਉਹ ਕਹਿੰਦੇ ਜੈਸੇ ਦੂਖ ਭੂਖ ਸੁਖ ਸਾਧਨਾ ਕੇ ਸਾਧ ਭਏ, ਤਾਂ ਹੀ ਜਗਤ ਕੋ ਕਰਤ ਨਿਸਤਾਰੋ ਜੀ। ਸਮੁੱਚੀ ਲੁਕਾਈ ਦਾ ਭਲਾ ਕਰਨ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜੀਵਨ ਦੇ ਸਾਰੇ ਸੁੱਖ ਆਨੰਦ ਤਿਆਗਦੇ ਨੇ। ਬਾਬਾ ਮਸਤੂ ਜੀ ਜਿਨ੍ਹਾਂ ਦੇ ਜੀਵਨ ਨੂੰ ਪੜ੍ਹਦੇ ਆ, ਲੰਮਾ ਸਮਾਂ ਤਪ ਕੀਤਾ। ਸਾਧ ਸੰਗਤ, ਜਦੋਂ ਤੁਸੀਂ ਸਾਰੰਗ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਬਚਨ ਪੜ੍ਹਦੇ ਹੋ ਨਾ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਕਿ ਮਾਈ ਸਤ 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 ਹਰ ਸਤ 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 ਸਾਧਾ, ਬਚਨ ਗੁਰੂ ਜੋ ਪੂਰੇ ਕਹਿਓ। ਕਹਿਣ ਲੱਗੇ ਕਿ ਗੁਰੂ ਦੇ ਬਚਨਾਂ ਨੂੰ ਮੈਂ ਆਪਣੇ ਪੱਲੇ ਬੰਨਿਆ। ਕਿਸ ਕਰਕੇ ਗੁਰੂ ਦੇ ਬਚਨਾਂ ਨੂੰ ਪੱਲੇ ਬੰਨਿਆ? ਕਹਿਣ ਲੱਗੇ ਕਿ ਸੰਸਾਰ ਵਿੱਚ ਦੇਖਿਆ ਜਾਵੇ ਜਿਹੜੇ ਆਂਡਿਆਂ ਤੋਂ ਪੈਦਾ ਹੋਣ ਵਾਲੇ ਜੀਵ ਨੇ, ਅੰਡ ਬਿਨਾਸੀ, ਜੇਰ ਬਿਨਾਸੀ, ਉਤਭੁਜ ਸੇਤ ਬਨਾਦਾ। ਕਹਿਣ ਲੱਗੇ ਕਿ ਛੇ ਬਿਨਾਸੀ, ਖਟੈ ਬਿਨਾਸੀ, ਇੱਕ ਸਾਧ ਬਚਨ ਅਟਲਾਦਾ। ਕਹਿਣ ਲੱਗੇ ਦੁਨੀਆ ਦੇ ਵਿੱਚ ਜਿਹੜਾ ਵੀ ਸੰਸਾਰ ਤੇ ਆਇਆ, ਆਂਡਿਆਂ ਤੋਂ ਪੈਦਾ ਹੋਣ ਵਾਲੇ ਜੀਵ, ਕਹਿਣ ਲੱਗੇ ਪਸੀਨੇ ਦੇ ਵਿੱਚੋਂ ਪੈਦਾ ਹੋਣ ਵਾਲੇ ਜੀਵ, ਧਰਤੀ ਤੇ ਪੈਦਾ ਹੋਣ ਵਾਲੇ ਜੀਵ, ਜਿਹੜੇ ਵੀ ਇਸ ਸੰਸਾਰ ਤੇ ਆਏ ਤੇ ਸੰਸਾਰ ਤੋਂ ਸਾਰੇ ਚਲੇ ਗਏ। ਵਾਰੀ ਆਪੋ ਆਪਣੀ, ਕੋਈ ਨਾ ਬੰਧੈ ਧੀਰ। ਤੇ ਸਤਿਗੁਰੂ ਕਹਿੰਦੇ ਕਿ ਦੂਜੇ ਪਾਸੇ ਇਸ ਸੰਸਾਰ ਤੇ ਜੇ ਕੋਈ ਰਹਿ ਸਕਦਾ ਹੈ, ਉਹ ਇੱਕ ਪ੍ਰਮਾਤਮਾ ਦਾ ਅਟਲ ਨਾਮ ਰਹਿ ਸਕਦਾ ਹੈ। ਜਿਹਨੂੰ ਤੁਸੀਂ ਪੜ੍ਹਦੇ ਹੋ, ਰਾਮ ਗਿਓ ਰਾਵਣ ਗਿਓ ਜਾ ਕੋ ਬਹੁ ਪਰਵਾਰ। ਜਿਹੜੇ ਵੀ ਸੰਸਾਰ ਤੇ ਆਏ ਉਹ ਸਾਰੇ ਚਲੇ ਗਏ। ਜੇ ਇਹ ਸੰਸਾਰ ਦੇ ਵਿੱਚ ਕੋਈ ਰਿਹਾ ਹੈ, ਉਹ ਇੱਕ ਪ੍ਰਮਾਤਮਾ ਦਾ ਨਾਮ ਰਿਹਾ ਹੈ। ਸਾਧ ਸੰਗਤ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜੋ ਪਾਵੈ ਨਾਮ। ਦੋਨਾਂ ਦੀ ਡਿਊਟੀ ਵੱਖੋ ਵੱਖਰੀ ਹੈ। ਜਿਹੜਾ ਰਾਮ ਭਾਵ ਹਰੀ ਪਰਮਾਤਮਾ, ਉਹ ਮੁਕਤੀ ਦੀ ਦਾਤ ਸਾਡੀ ਝੋਲੀ ਦੇ ਵਿੱਚ ਪਾਉਂਦਾ ਹੈ। ਸੰਤ ਜਿਹੜਾ ਉਹ ਪਰਮਾਤਮਾ ਦਾ ਨਾਮ ਜਪਾਉਂਦਾ ਹੈ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਆਓ ਬੜੇ ਪਿਆਰ ਦੇ ਨਾਲ, ਦਿੱਤਾ ਹੋਇਆ ਸਮਾਂ ਸਮਾਪਤ ਹੈ। ਸਮਾਪਤੀ ਵੱਲ ਵਧਦਿਆਂ ਹੋਇਆਂ ਮਿਲ ਕੇ ਸਤਿਗੁਰੂ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਜੇ ਸੁਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਗਰੀਬ ਨਵਾਜ, ਜੇ ਕਦੇ ਜੀਵਨ ਦੇ ਵਿੱਚ ਦੁੱਖ ਵੀ ਆ ਜਾਂਦਾ ਹੈ, ਇਹ ਵੀ ਤੇਰੇ ਭਾਣੇ ਨੂੰ ਮੰਨ ਕੇ ਤਨ ਤੇ ਹੰਢਾਣ ਦਾ ਜਿਹੜਾ ਬਲ ਉਦਮ ਬਖਸ਼ਿਸ਼ ਕਰਨਾ। ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਕੋ ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਹੁਣ ਮੇਰੇ ਤੋਂ ਬਾਅਦ ਮੇਰੇ ਬਹੁਤ ਹੀ ਸਤਿਕਾਰਯੋਗ ਇਸ ਅਸਥਾਨ ਦੇ ਹੈੱਡ ਗ੍ਰੰਥੀ ਭਾਈ ਮਨਜੋਤ ਸਿੰਘ ਜੀ ਆਪ ਜੀ ਦੇ ਨਾਲ ਕੁਝ ਸਮਾਂ ਵਿਚਾਰਾਂ ਦੀ ਸਾਂਝ ਪਾਉਣਗੇ। ਉਹਨਾਂ ਤੋਂ ਬਾਅਦ ਪੰਥ ਦਾ ਮਹਾਨ ਢਾਡੀ ਜਥਾ ਗਿਆਨੀ ਸਰੂਪ ਸਿੰਘ ਜੀ ਕਡਿਆਣਾ ਵੀ ਸਾਡੇ ਕੋਲੋਂ ਲਗਭਗ ਪਹੁੰਚ ਚੁੱਕੇ ਨੇ। ਆਪ ਜੀ ਦੇ ਨਾਲ ਉਹਨਾਂ ਨੇ ਵੀ ਗੁਰ ਇਤਿਹਾਸ ਦੀ ਸਾਂਝ ਪਾਉਣੀ ਹੈ। ਨਿਮਰਤਾ ਸਹਿਤ ਬੇਨਤੀ ਹੈ ਕਿ ਸੰਗਤ ਇਕਾਗਰਤਾ ਬਣਾ ਕੇ ਦੀਵਾਨ ਹਾਲ ਅੰਦਰ ਸਜ ਬੈਠੋ।
ਤਾਂ ਆਪ ਪ੍ਰਬੰਧਕਾਂ ਨੇ ਬਹੁਤ ਵਧੀਆ ਇਹ ਉਪਰਾਲਾ ਕਰਕੇ ਸੁੰਦਰ ਪੰਡਾਲ ਤਿਆਰ ਕੀਤੇ ਨੇ। ਆਪ ਜੀ ਦੇ ਛਕਣ ਦੇ ਵਾਸਤੇ ਜਿੱਥੇ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ, ਤੇ ਤੁਸੀਂ ਇਸ ਗੱਲ ਤੋਂ ਵਧਾਈ ਦੇ ਪਾਤਰ ਹੋ ਕਿ ਇਸ ਮਹਾਂਪੁਰਖਾਂ ਦੀ ਬਰਸ਼ੀ ਦੇ ਉੱਪਰ ਸਭ ਤੋਂ ਵੱਡੀ ਗੱਲ ਇਹ ਹੋਈ ਹੈ ਕਿ ਹਰ ਸਾਲ ਅੰਮ੍ਰਿਤ ਸੰਚਾਰ ਸਮਾਗਮ ਆਰੰਭ ਕੀਤਾ ਗਿਆ। ਪਿਛਲੇ ਸਾਲ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਅੰਮ੍ਰਿਤ ਛਕਿਆ ਤੇ ਕੱਲ ਵੀ ਬਾਬਾ ਮਸਤੂ ਜੀ ਦੀ ਇਸ ਯਾਦ ਦੇ ਅੰਦਰ ਅੰਮ੍ਰਿਤ ਸੰਚਾਰ ਸਮਾਗਮ ਕਰਵਾਇਆ ਗਿਆ, ਜਿਹਦੇ ਵਿੱਚ ਲਗਭਗ 26 ਕੋ ਪ੍ਰਾਣੀਆਂ ਨੇ ਅੰਮ੍ਰਿਤ ਛਕ ਕੇ ਗੁਰੂ ਦੇ ਜਹਾਜ਼ੇ ਚੜੇ, ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਪੁੱਤਰ ਧੀਆਂ ਹੋਣ ਦਾ ਮਾਣ ਪ੍ਰਾਪਤ ਕੀਤਾ। ਔਰ ਸੰਘ ਪ੍ਰਬੰਧਕਾਂ ਵੱਲੋਂ ਵੀ ਇਹ ਸਹਿਯੋਗ ਦਿੱਤਾ ਜਾ ਰਿਹਾ ਹੈ ਕਿ ਹਰ ਸਾਲ ਹੀ ਬਾਬਾ ਜੀ ਦੀ ਬਰਸੀ ਦੇ ਉੱਪਰ ਅਸੀਂ ਇਹ ਅੰਮ੍ਰਿਤ ਸੰਚਾਰ ਸਮਾਗਮ ਕਰਵਾਵਾਂਗੇ। ਸਾਧ ਸੰਗਤ, ਪਹਿਲਾਂ ਵੀ ਬੇਨਤੀ ਕੀਤੀ ਹੈ, ਜਿਵੇਂ ਕਿਸਾਨ ਦਾ ਮਾਲਕ ਖੇਤ ਨੂੰ ਤੱਕ ਕੇ ਉਹਦੇ ਤੋਂ ਲੰਬਾ ਸਮਾਂ ਆਸ ਰੱਖਦਾ ਹੈ, ਇਹਨਾਂ ਸਮਾਗਮਾਂ ਦਾ ਵੀ ਸਾਡਾ ਲਾਹਾ ਇਹੋ ਹੀ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਕਿ ਬੇਸ਼ੱਕ ਸੱਤ ਮੰਦਰ ਸੋਨੇ ਦੇ ਉਸਾਰ ਲਵੋ, ਜੇ ਇੱਕ ਸਿੱਖ ਨੂੰ ਸ਼ਬਦ ਸਿਖਾ ਦਿੰਦੇ ਹੋ ਨਾ, ਇੱਕ ਪਾਸੇ ਸੱਤ ਸੋਨੇ ਦੇ ਮੰਦਰ ਉਸਾਰਿਆਂ ਦਾ ਪੁੰਨ ਫਲ ਤੇ ਦੂਜੇ ਪਾਸੇ ਸਿੱਖ ਨੂੰ ਇੱਕ ਸ਼ਬਦ ਸਿਖਾਇਆ, ਇਹ ਬਿਲਕੁਲ ਬਰਾਬਰ ਦਾ ਪੁੰਨ ਫਲ ਹੈ। ਆਪ ਧੰਨਤਾ ਦੇ ਪਾਤਰ ਹੋ। ਪ੍ਰਬੰਧਕ ਕਮੇਟੀ, ਇਸ ਨਗਰ ਦੀ ਸੰਗਤ, ਇਲਾਕੇ ਦੀ ਸੰਗਤ, ਜਿਹੜੀ ਹਰ ਸਾਲ ਪੂਰਨ ਤੌਰ ਤੇ ਸਹਿਯੋਗ ਦੇ ਕੇ ਇਸ ਗੁਰਮਤਿ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਦੇ ਹੋ, ਮਾਇਆ ਕਰਕੇ, ਤਨ ਕਰਕੇ, ਮਨ ਕਰਕੇ ਤੁਸੀਂ ਸੇਵਾ ਪਾਉਂਦੇ ਹੋ। ਮੇਰੇ ਸਤਿਕਾਰਯੋਗ ਡਾਕਟਰ ਅਮਰੀਕ ਸਿੰਘ ਜੀ ਬੇਸ਼ੱਕ ਇਸ ਨਗਰ ਦੇ ਵਸਨੀਕ ਨੇ, ਪਰ ਕੈਨੇਡਾ ਦੀ ਧਰਤੀ ਤੇ ਰਹਿ ਰਹੇ ਨੇ, ਜਿਹੜੇ ਹਰ ਸਾਲ ਲਗਭਗ ਤਿੰਨ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਉਂਦੇ ਨੇ। ਪਰ ਬਾਬਾ ਜੀ ਦੀ ਬਰਸ਼ੀ ਨੂੰ ਸਮਰਪਿਤ ਉਹਨਾਂ ਨੇ ਪਰਸੋਂ ਰੋਜ਼ ਤੋਂ ਦੋ ਸ਼੍ਰੀ ਅਖੰਡ ਪਾਠ ਸਾਹਿਬ ਦੇ ਜਾਪ ਆਰੰਭ ਕਰਵਾਏ ਸਨ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰਨ ਸੰਪੂਰਨ ਕਰਨ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਤੂੰ ਦੇਵੈ ਸੋ ਪਾਵੇ। ਸਤਿਗੁਰੂ ਸਾਰਿਆਂ ਦੀ ਮਨ ਦੀਆਂ ਕਾਮਨਾਵਾਂ ਪੂਰਨ ਸੰਪੂਰਨ ਕਰਨ। ਵਿਚਾਰਾ ਕਰਦੇ ਆ ਕੋ ਇੱਕ ਨਹੀਂ।